ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਆਪਾਂ ਵੀ ਸਾਰੇ ਠੀਕ ਠਾਕ ਹਾਂ।
ਸਤਿ ਸ੍ਰੀ ਅਕਾਲ ਹੀ ਬੁਲਾ ਦਿਓ ਪੁੱਤ।
ਸਤਿ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਮੈਨੂੰ ਤੇ ਚਲੋ ਤੁਸੀਂ ਨਹੀਂ ਬੁਲਾਉਣੀ, ਚਲੋ ਕੋਈ ਨਹੀਂ, ਇੱਕ ਵਾਰ ਬੁਲਾਤੀ ਅੱਗੇ।
ਆਹ ਤੇ ਫਿਰ ਆਂਟੀ ਦਾ ਜੈ ਨਹੀਂ।
ਮੈਂ ਕਿਹਾ ਮੈਨੂੰ ਤੇ ਇੱਕ ਵਾਰ ਬੁਲਾਤੀ ਆ ਤੂੰ, ਯਾਨੀ ਕਿ ਬਾਰ-ਬਾਰ ਥੋੜੀ ਬੁਲਾਉਣੀ ਆ।
ਮੈਂ ਹੁਣ ਇਹਨਾਂ ਆਉਂਦੇ।
ਹਾਂ।
ਸਤਿ ਸ਼੍ਰੀ ਅਕਾਲ।
ਨਹੀਂ, ਆਉਂਦਿਆਂ ਬੁਲਾਤੀ, ਹੁਣ ਭੈਣ ਭਰਾਵਾਂ ਨੂੰ ਵੀ ਬੁਲਾਉਣੀ ਹੁੰਦੀ ਹੈ ਨਾ, ਤਾਂ ਕਰਕੇ।
ਹਾਂ, ਭੈਣ ਭਰਾਵਾਂ ਨੂੰ ਤੁਸੀਂ ਬੁਲਾਤੀ, ਆਪਾਂ ਨਾਲ ਸਾਂਝੀ ਕਰਤੀ।
ਅੱਛਾ, ਸਾਂਝੀ ਕਰਤੀ ਆ।
ਹਾਂਜੀ।
ਚਲੋ ਠੀਕ ਆ, ਫਿਰ ਮੈਂ ਕਹਿ ਦਿਆ ਕਰੂੰ ਵੀ ਸਾਡੇ ਸਾਰੇ ਟੀਮ ਮੈਂਬਰਾਂ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ।
ਸਾਂਝੀ।
ਸਾਂਝੀ ਮਹਿੰਦੀ।
ਕੀ ਗੱਲ ਚੱਲਣ ਡਈ ਤੁਹਾਡੀ?
ਮੇਰਾ ਸਟਾਲ।
ਸਟੋਲ? ਸਟੋਲ ਲੱਭੋ ਹੁਣ ਤੁਸੀਂ ਆਪਣਾ। ਲੈ, ਰੱਖਿਆ ਕਿਤੇ।
ਲਿਆ ਸੀ ਅੱਗੇ।
ਅੱਜ ਸੈਮਰੀਤ ਨੂੰ ਛੁੱਟੀ।
ਹਾਫ ਡੇ ਸੀਗਾ। ਫਿਰ ਤਾਊ ਹੋਣਾਂ ਦਾ ਫੁੱਲ ਡੇ ਸੀਗਾ।
ਹਾਂ।
ਫਿਰ ਮੈਂ ਕਹਿਣਾ ਵੀ ਉਹਦੇ ਨਾਲ ਜਾਣਾ ਨਹੀਂ।
2 ਘੰਟੇ ਸਕੂਲ ਲੱਗਣਾ ਸੀ, ਮੈਂ 1.5 ਘੰਟਾ ਮੈਨੂੰ ਤਿਆਰ ਕਰਨ ਤੇ ਘੱਲਣ ਤੇ ਲੱਗ ਜਾਣਾ, ਮੈਂ ਛੱਡ ਪਰਾਂ। ਫੇਰ ਮੈਂ ਆਈ ਦੀ ਵਰਦੀ ਧੋਊਂਗੀ।
ਅੱਜ ਹੈ ਵੀ ਸ਼ਨੀਵਾਰ ਹੀ ਆ, ਕੋਈ ਗੱਲ ਨਹੀਂ।
ਦੱਸੋ ਕਿਹੜੇ ਟੌਪਿਕ ਤੇ ਗੱਲ ਚੱਲਣ ਡਈ ਸੀ?
ਟੌਪਿਕ ਚੱਲਣ ਡਈ ਸੀ ਚਕੋਦਰੇ ਦਾ।
ਅੱਛਾ।
ਰੁਕ ਜਾਓ, ਮੈਨੂੰ ਵੇਖ ਆਉਣ ਦਿਓ ਜੇ ਹੈਗਾ ਤੇ ਫੇਰ, ਕਿਉਂਕਿ ਚਕੋਦਰੇ ਦਾ ਪਤਾ ਵੀ ਨਹੀਂ ਨਾ ਹੋਣਾ ਕਿਸੇ ਨੂੰ।
ਹਾਂ।
ਨਹੀਂ, ਕਈਆਂ ਭੈਣ ਭਰਾਵਾਂ ਨੂੰ ਪਤਾ ਵੀ ਹੋਣਾ ਚਕੋਦਰੇ ਦਾ ਕੇ, ਪਰ ਮੈਨੂੰ ਨਹੀਂ ਪਤਾ ਲੱਗਾ ਕੱਲ੍ਹ ਜਦੋਂ ਕਹਿਣ ਡਏ ਸੀਗੇ।
ਮੈਨੂੰ ਪਤਾ, ਸਾਡੇ ਤੇ ਬੂਹੇ ਤੇ ਅਗਾੜੀ ਲੱਗਦੇ ਹੁੰਦੇ।
ਮੈਂ ਵੀ ਕਹਿੰਨੀ।
ਆਹ ਚਕੋਦਰਾ, ਇਹ ਜੋ ਛੋਟਾ ਸਾਈਜ਼ ਸੀਗਾ।
ਹਾਂ।
ਉਹਨਾਂ ਨੇ ਬੂਟਾ ਵੱਢ ਦਿੱਤਾ ਨਾ।
ਮੈਨੂੰ ਚੇਤਾ ਆ ਗਿਆ ਸੱਚ, ਹੋਰ ਕਿੱਥੇ ਸੀ ਚਕੋਦਰਾ?
ਤੇ ਇਹ ਆ ਹੁੰਦੇ ਸੰਤਰੇ, ਪਰ ਇਹ ਇਹਦੇ ਤੋਂ ਬੜਾ ਵੱਡਾ ਹੋ ਜਾਂਦਾ, ਐਡਾ ਵੱਡਾ।
ਐਡਾ ਹੁੰਦਾ, ਐਡਾ।
ਹਾਂ।
ਅੱਛਾ।
ਐਡਾ ਵੱਡਾ ਹੋ ਜਾਂਦਾ। ਇਹ ਚਕੋਦਰਾ ਵਾ, ਆਹ ਸੰਤਰਾ ਵਾ, ਹੈਗਾ ਇਹਦਾ ਹੀ ਮਾਮੇ ਭੂਆ ਫੁੱਫੜ ਦਾ ਹੀ।
ਦੀਦੀ, ਪਰ ਉਹ ਨਿੱਕਾ ਹੀ ਓ। ਹਾਂ, ਮਾਮਾ ਭੂਆ ਫੁੱਫੜ ਨਿੱਕਾ ਵਾ।
ਆਹ ਨਿੱਕਾ ਵਾ।
ਉਹ ਏਡੇ ਏਡੇ ਆ।
ਹਾਂ।
ਜਦੋਂ ਲੱਗਦੇ।
ਆ ਬੂਟੇ ਵੱਢ ਤੇ ਆ ਨਾ।
ਹਾਂ।
ਉਹ ਤਾਂ ਕਰਕੇ ਨਿੱਕੇ ਵੱਡੇ ਸਾਰੇ ਲਾਹ ਤੇ ਹੋਣੇ ਨਾ ਉਹਨਾਂ ਨੇ। ਠੀਕ, ਠੀਕ ਆ।
ਇਹ ਹੁਣ ਸਾਨੂੰ ਚਾਹੀਦੇ ਸੀ ਕਿਤੇ, ਇਹ ਸਾਨੂੰ ਲੱਭਣ ਨਹੀਂ ਡਏ। ਜਿਹਨੂੰ ਫੋਨ ਕਰਨ ਡਿਆ, ਉਹੀ ਕਹਿਣ ਡਿਆ ਵੱਢ ਤੇ, ਵੱਢ ਤੇ, ਵੱਢ ਤੇ।
ਤੇ ਹੁਣ ਸੁੱਖ ਫਿਰ ਕਿੱਥੋਂ ਆਉਣ?
ਮੈਂ ਦੱਸਦਾ, ਬਾਅਦ ਚ ਦੱਸਦੀ ਆ ਕਿੱਥੇ ਆ।
ਆਹੋ, ਚੱਲ ਫਿਰ ਇਹਨਾਂ ਨੂੰ ਲਿਆ ਕੇ ਦਿਓ।
ਉਹ ਉੱਥੇ ਮੈਂ ਪਹੁੰਚ ਨਹੀਂ ਸਕਦੀ ਪਰ।
ਚੱਲ ਜੇ ਕਿ ਨੇੜੇ ਤੇੜੇ ਭੈਣ ਭਰਾ ਕਿਸੇ ਦੇ ਲਾਗੇ ਛਾਗੇ ਹੋਣਗੇ, ਉਹ ਤੇ ਲਿਆ ਸਕਦੇ ਹਨਾ।
ਤੇ ਜੇ ਕਿਸੇ ਕੋਲ ਹੈਗੇ ਤੇ ਸਾਨੂੰ ਗਿਫਟ ਕਰ ਦਿਓ।
ਗਿਫਟ ਕਰ ਦੋ।
ਹਾਂ, ਗਿਫਟ ਕਰ ਦੇਣਗੇ ਤੇ ਗਿਫਟ ਹੁਣ ਦਿਨ ਵਾਰ ਕਿਹੜਾ ਆਉਣ ਡਿਆ ਵਾ?
ਦਿਨ ਵਾਰ ਤੋਂ ਬਿਨਾਂ ਕਰ ਦੇਣਗੇ।
ਹਾਂ, ਉਹ ਮੈਂ ਆਹੋ ਸਵੇਰੇ ਐਤਵਾਰ ਸੰਡੇ ਆ, ਚਲੋ ਸੰਡੇ ਐਤਵਾਰ ਛੁੱਟੀ।
ਸੱਚ ਸਮਰੀਤ ਦਾ ਜਨਮ ਦਿਨ।
ਅੱਛਾ।
ਨਾਲ ਸੁੱਖ ਦਾ ਵੀ।
ਕਿੰਨੀ?
17 ਤੇਰੀ, 20 ਮੇਰੀ।
ਤੂੰ ਦੇ ਨਾਲ ਹੀ ਰਹਿ ਮੇਰੇ।
ਹਾਂ।
ਕਿੰਨੀ ਤਰੀਕ ਦਾ ਸਮਰੀਤ ਦਾ?
ਸਮਰੀਤ ਦਾ 17 ਦਸੰਬਰ, ਮੇਰਾ 20 ਦਸੰਬਰ।
ਅੱਛਾ, ਦਸੰਬਰ। ਥੋੜੇ ਦਿਨ ਹੀ ਰਹਿ ਗਏ ਫਿਰ ਕੇ।
ਚੱਕਰ ਦੇ ਵਿੱਚ ਲੇਟ ਬੜਾ ਹੋ ਜਾਣਾ, ਇੱਧਰ ਆ ਜਾ।
ਪੁੱਤ ਵਾਹ ਲਾ, ਵਾਹ ਲਾ ਸਿਰ, ਫਿਰ ਵੀਡੀਓ ਬਣਾਉਣੀ ਆ, ਛੇਤੀ ਹੋ ਜੂਗੀ ਉਹੋ ਹੀ।
ਰਹਿਣ ਫਾਇਦੇ, ਫਿਰ ਘੁੰਮਣ ਨਹੀਂ ਜਾਣਾ।
ਆ ਜਾ, ਆ ਜਾ।
ਨਹੀਂ, ਹੁਣ ਤੁਸੀਂ ਵੀਡੀਓ ਬਣਾ ਕੇ ਚੱਲ ਜਿਓਗੇ ਫਿਰ?
ਆਹੋ, ਜਾਣਾ ਵਾ।
ਅੱਜ ਹੀ ਚੱਲ ਜਾਣਾ ਤੁਸੀਂ?
ਨਾ, ਜਾਣ ਦਾ ਮੇਰਾ ਕਿੱਥੋਂ ਸਰਦਾ ਵਾ? ਧਾਰਾਂ ਨਹੀਂ ਕੱਢਣੀਆਂ?
ਧਾਰਾਂ ਕੱਢ ਕੇ ਚੱਲ ਜਿਓ।
ਮੇਰੀ ਸਵੇਰ ਦੀ ਵਾਰੀ ਆ।
ਇਹਨੇ ਸਵੇਰੇ ਕੱਢਣੀਆਂ ਸਵਾਤੇ।
ਨਹੀਂ, ਤੁਸੀਂ ਹੁਣ ਚੱਲ ਜਾਓ, ਸਵੇਰੇ ਸਵਖਤੇ ਆ ਜਿਓ।
ਹੁਣ ਤੇ ਮੈਂ ਸੁੱਖ ਨਾਲ 7 ਵਜੇ ਧਾਰ ਕੱਢ ਲੈਣੀ।
ਨਹੀਂ ਤੇ ਹੁਣ ਤੁਸੀਂ ਜਾਓ ਤੇ ਸ਼ਾਮਾਂ ਨੂੰ ਰਹੋ ਤੇ ਸਵੇਰੇ ਸਵਾਤੇ ਧਾਰ ਕੱਢ ਕੇ ਤੇ ਫੇਰ ਤਿਆਰ ਹੋ ਕੇ ਚੱਲ ਜਿਓ।
ਏਦਾਂ ਹੀ ਕਰਦੀ ਰਹਿਣਾ ਮੈਂ।
ਹਾਂ, ਹੈਗਾ 4 ਮਿੰਟ ਚ ਤੂੰ ਆ ਜਾਨੀ ਦੀਦੀ।
ਨੇੜੇ ਦਾ ਸਾਕ ਤੇ
ਤੇ ਪੂਰੇ ਟਾਈਮ 4 ਮਿੰਟ ਚ ਪਹੁੰਚਦੀ ਹੈ ਦੀਦੀ।
ਸੁੱਖ, ਸਾਕ ਸਰਾਣੇ ਦੀ ਬਾਂਹ।
ਪਰ ਜਦੋਂ ਸੱਸ ਨਾ ਹੋਵੇ ਨਾ, ਉਦੋਂ ਫਿਰ
ਸਰਾਣੇ ਦੀ ਬਾਂਹ ਨਿਕਲ ਜਾਂਦੀ ਸਿਰ ਥੱਲੇ।
ਸਰਾਣੇ ਦੀ ਬਾਂਹ ਮੇਰੀ ਟੁੱਟ ਗਈ ਆ।
ਪਰ ਉਹ ਟੁੱਟ ਤੇ ਗਈ, ਪਰ ਆਪਣੇ ਵੱਸ ਦੀ ਗੱਲ ਨਹੀਂ ਨਾ ਹੁੰਦੀ। ਫਿਰ ਵੀ ਚਲੋ ਭੈਣ ਭਰਾਵਾਂ ਨੂੰ ਵੀ ਤੇ ਖੁਸ਼ ਕਰਨਾ ਹੀ ਹੁੰਦਾ ਵਾ। ਹੁਣ ਅਗਲੇ ਤੇ ਜਾਨ ਦੇਣ ਨੂੰ ਤਿਆਰ ਵਾ।
ਮੈਂ ਵੀ ਜਾਨ ਦਿੰਨੀ ਉਹਨਾਂ ਦੇ।
ਦਿੰਨੀ ਆ, ਪਰ ਫਿਰ ਜਾਇਆ ਵੀ ਕਰਨਾ, ਫਿਰ ਰਾਤ ਵੀ ਰਿਹਾ ਕਰ।
ਰਾਤ ਨਹੀਂ ਰਿਹਾ ਜਾਂਦਾ।
ਜੇ ਨਹੀਂ ਤੇ ਰਾਤ ਅਸੀਂ ਚੱਲ ਜਾਂਗੇ ਤੇ ਸਵੇਰੇ ਆ ਜਾਂਗੇ ਨਾ, ਤੇ ਸਵੇਰੇ ਤੂੰ ਚੱਲ ਜੀਂ ਤੇ ਸ਼ਾਮਾਂ ਨੂੰ ਆ ਜੀਂ, ਏਦਾਂ ਕਰ ਲਾਂਗੇ, ਹਨਾ ਸੁੱਖ?
ਅੱਗੇ ਕਹਿਣ ਡਿਆ ਸੀਗਾ।
ਹੈਂ?
ਕਹਿੰਦਾ ਭੂਈ ਆ ਕੇ ਤੇ ਸੀਨ ਬਣਾ ਲਿਓ। ਤੁਹਾਡੇ ਬਾਹਰ ਗਏ ਦੇ, ਤੁਹਾਡੇ ਬਾਹਰ ਗਏ ਤਾਂ ਕਰ ਦਾਂਗੇ। ਮੈਂ ਕਿਹਾ ਹੁਣ ਤੇ ਮੈਂ ਉੱਥੇ ਜਾ ਕੇ ਡਾਲਰ ਵੀ ਕਮਾਉਣ ਲੱਗ ਗਈ।
ਆਹੋ, ਹੁਣ ਤੇ ਵਾਧੂ।
ਕਹਿੰਦਾ ਫੇਰ ਉੱਥੇ ਡਾਲਰ ਆ
ਤੇ ਨਹੀਂ, ਉਹ ਕਰਦੇ ਹੋ ਨਾ ਪਾਠ ਤੇ ਵਧਾਈ ਦੇਣ ਡਏ ਸਾਰੇ ਪਰਿਵਾਰ ਨੂੰ।
ਮੈਂ ਫਿਰ ਕੋਈ ਨਹੀਂ, ਫਿਰ ਮਾਮੀ ਉਹਨਾਂ ਨੂੰ ਸੱਦ ਲੂੰ।
ਆਹੋ, ਅਸੀਂ ਵਿਹਲੇ ਹੀ ਆ।
ਹੈਂ?
ਅਸੀਂ ਵਿਹਲੇ ਹੀ ਆ, ਕੋਈ ਨਹੀਂ, ਆ ਜਾਂਗੇ।
ਜਾ ਕੇ ਕਰਦੇ ਹੋ ਨਾ ਸੀਨ ਵੀ ਤੁਸੀਂ ਮਗਰੋਂ ਅਖੰਡ ਪਾਠ ਕਰਾਉਣ ਡਏ ਜੇ। ਕੁੜੀ ਚੱਲ ਗਈ।
ਆਹੋ।
ਨਹੀਂ ਨਾ, ਉਦਾਂ ਹੀ ਆ।
ਆ ਉਦਾਂ।
ਸਿੱਧੀ ਪਾਰਟੀ ਆ।
ਔਰ ਰਿਸ਼ਤੇਦਾਰ ਸੱਦੇ ਆ, ਮਤਲਬ ਵਧਾਈ ਦੇਣ ਵਾਸਤੇ ਪਾਰਟੀ ਕੀਤੀ।
ਸਿੱਧੀ ਪਾਰਟੀ ਹੋ ਜੂਗੀ ਨਾ, ਇਹ ਤੇ ਗੱਲ ਹੈ ਹੀ ਆ।
ਪਕੌੜੇ ਨਿਕਲਣੇ ਆ, ਪੀਜ਼ਾ ਪਾਰਟੀ ਨਹੀਂ।
ਮੈਂ ਮੰਗਾ ਲੈਣਾ ਮਾਮੀ ਤੋਂ।
ਅੱਛਾ।
ਪੀਜ਼ਾ ਪਾਰਟੀ ਜਿਹੜੀ ਤੇ ਤੁਸੀਂ ਲੈ ਜਿਓ ਪੀਜ਼ਾ ਤੇ ਜੋ ਵੀ ਖੜਨਾ ਹੋਊਗਾ ਘਰੋਂ ਲੈ ਜਿਓ।
ਦੀਦੀ, ਆਪਾਂ ਕਿਸੇ ਦਿਨ ਮਾਝੇ ਜਾਣਾ ਈ, ਚੱਲੀਏ?
ਚੱਲ।
ਠੀਕ ਹੈ, ਤੁਸੀਂ ਤੇ ਮੈਂ।
ਮੈਂ ਵੀ ਆਉਂਗੀ।
ਹਾਏ ਨੀ, ਤੁਸੀਂ ਤੇ ਮੈਂ ਮੂੰਹ ਦੇ ਉੱਤੇ ਹੀ, ਹਾਏ ਹਾਏ, ਐਡੇ ਵੀ ਅਸੀਂ ਮਾੜੇ ਨਹੀਂ ਹੈਗੇ, ਹਨਾ?
ਸਿਰਫ ਮੈਂ ਤੇ ਦੀਦੀ ਨੇ ਸਕੂਟੀ ਤੇ ਜਾਣਾ, ਹੋਰ ਕਿਸੇ ਨੂੰ ਨਹੀਂ ਖੜਨਾ ਆਪਾਂ।
ਤੇ ਫੇਰ ਕੱਲੇ ਵੰਡ ਕੇ ਖਾਓਗੇ, ਖੰਡ ਖਾਓਗੇ, ਕੱਲੇ ਖਾਓਗੇ?
ਅਸੀਂ ਉੱਥੇ ਲੱਭ ਕੇ ਕਿਸੇ ਨਾਲ ਵੰਡ
ਖੰਡ ਖਾ ਕੇ ਉਹ ਦੋ ਜਣੇ ਤੇ ਹੈਗਾ ਵੰਡਣ ਵਾਲਾ।
ਵੀਰ ਨੂੰ ਨਾਲ ਬਿਠਾ ਲਾਂਗੇ।
ਤਿੰਨ ਜਾਣੇ ਹੋ ਜਾਣੇ ਬਸ।
ਕੋਈ ਗੱਲ ਨਹੀਂ, ਤੁਸੀਂ ਚੱਲ ਜਿਓ ਨਾ, ਸਾਨੂੰ ਜੇ ਪਤਾ ਲੱਗ ਜੂ, ਅਸੀਂ ਵੀ ਦੂਜੀ ਸਾਈਡ ਤੇ ਜਾ ਕੇ ਆਪਣੇ ਵੱਲੋਂ ਬਹਿ ਜਾਂਗੇ।
ਦੀਦੀ, ਆਪਾਂ ਵੇਖ ਕੇ ਆਪਾਂ ਮੂੰਹ ਹੀ ਨਹੀਂ ਕਰਨਾ, ਕਹਿਣਾ ਜਾਣਦੇ ਹੀ ਨਹੀਂ ਆਪਾਂ ਇਹਨਾਂ ਨੂੰ।
ਅਸੀਂ ਕਹਾਂਗੇ ਅਸੀਂ ਤੁਹਾਡੀ ਵੀਡੀਓ ਵੇਖਦੇ ਹਾਂ।
ਤੇ ਮੈਂ ਉਹਨੂੰ ਕਹਿ ਦੇਣਾ ਜਿਹਨੇ ਪੈਸੇ ਲੈਣੇ ਆ, ਭਾਜੀ ਖਾਣਾ ਵੱਖੋ ਵੱਖਰਾ ਈ ਤੇ ਪੈਸੇ ਇੱਕੇ ਥਾਂ ਉਹਨਾਂ ਕੋਲ ਕੱਟ ਲਿਓ। ਫੇਰ ਚੰਗੀਆਂ ਰਹੋਗੀਆਂ।
ਚਲ ਵੇਖ ਲਾਂਗੇ ਫਿਰ ਕੀ ਬਣਦਾ।
ਹਾਏ, ਅਮਨ ਵਿਚਾਰੀ ਨੇ ਮੂੰਹ
ਆਪਾਂ ਦੇਣੇ ਆ ਕਿ ਬਾਅਦ ਚ ਸਾਰੇ ਤੁਹਾਡੇ ਕੋਲ ਹੀ ਨਹੀਂ ਦਵਾਉਣੇ।
ਚੱਲ ਆਪਾਂ ਦੇ ਦਾਂਗੇ, ਤੇ ਅਮਨ ਵਿਚਾਰੀ ਨੇ ਮੂੰਹ ਠਾਂਹ ਨੂੰ ਸੁੱਟਿਆ, ਇਹਨੂੰ ਵੀ ਲੈ ਜਿਓ ਨਾਲ।
ਇਹਨੂੰ ਵੀ ਚੱਲ ਜਾਂਗੇ।
ਨਾ ਨਾ, ਸਾਨੂੰ ਕਿੱਥੇ ਖੜਨਾ।
ਹਾਂ, ਇਹਦਾ ਔਖਾ ਹੋ ਜਾਣਾ ਉੱਥੋਂ ਆਉਣਾ।
ਇਹਦਾ ਔਖਾ ਹੋ ਜਾਣਾ ਇਹਨੂੰ।
ਤੁਸੀਂ ਨਾਂ ਤੇ ਲਓ, ਮੈਂ ਫਿਰ ਮਨਾ ਕਰੂੰਗੀ ਤੇ ਫਿਰ ਕਹੋ ਤੁਸੀਂ ਉੱਥੇ ਕਹੀ ਜਾਂਦੇ ਔਖਾ ਹੈ।
ਨਹੀਂ। ਇਹਨੂੰ ਉੱਥੇ ਜਾ ਕੇ ਜੇ ਅਸੀਂ ਫੋਟੋ ਵੀ ਪਾਤੀ ਨਾ, ਅਸੀਂ ਇੱਥੇ ਬੈਠੇ ਤੇ ਕੋਈ ਤਾਂ ਵੀ ਨਹੀਂ ਪਹੁੰਚਿਆ ਜਾਣਾ।
ਨਹੀਂ, ਕਿਉਂ ਨਹੀਂ ਪਹੁੰਚਿਆ ਜਾਣਾ? ਮੈਂ ਪਹਿਲਾਂ ਪਹੁੰਚ ਜੰਨੀ ਆ।
ਉਦੋਂ ਆਪਾਂ
ਲਾਗੇ ਵਾਲੇ ਹਲੇ ਫਿਰ ਵੀ ਲੇਟ ਆਉਂਦੇ, ਮੈਂ ਪਹਿਲਾਂ ਪਹੁੰਚ ਜੰਨੀ।
ਅਮਨ, ਤੂੰ ਕਹਿ ਵੀ ਉਹ ਗੱਲ ਵੱਖਰੀ ਆ, ਵੀ ਇਹ ਨਾ ਹੋਵੇ ਕਿ ਤੁਸੀਂ ਮੈਨੂੰ ਉੱਥੇ ਵੀ ਨਾ ਟਿਕਣ ਦਿਓ, ਨਣਾਨਾਂ ਮੇਰੀਆਂ।
ਵੀ ਉੱਥੇ ਵੀ ਨਾ ਕੁੜੀ ਨੂੰ ਟਿਕਣ ਦਿਓ ਅਮਨ ਨੂੰ, ਏਦਾਂ ਨਾ ਕਰਿਓ।
ਦੀਦੀ, ਆਪਾਂ ਕਰੀਏ ਨਾ ਤੇ ਨਾਲੇ ਸੀਨ ਹੋ ਜਾਊਗਾ ਵੀ ਆਪਾਂ ਗਈਆਂ ਤੇ ਇਹਨੂੰ ਕੱਲੀ ਨੂੰ ਘਰ ਛੱਡ ਗਈਆਂ। ਖਾਣ ਪੀਣ ਭਾਈ ਆਇਆ, ਭਾਈ ਨਾਲ ਚੱਲ ਜੀਏ।
ਆਹੋ।
ਨਾਲੇ ਤੇ ਸੀਨ ਬਣ ਜੂ ਤੇ ਨਾਲੇ ਇਹਨੂੰ ਘਰ ਛੱਡ ਜਾਂਗੇ।
ਸਹੀ ਗੱਲ ਆ।
ਇਹਨੂੰ ਮੁੜ ਕੇ ਸਟੇਟਸ ਲਾਵਾਂਗੇ।
ਆਹ ਦੇਖ ਲਓ ਜੀ, ਓਦਾਂ ਵੀ ਨਹੀਂ ਖੜਦੇ ਮੈਨੂੰ ਤੇ ਵੀਡੀਓ 'ਚ ਵੀ ਨਹੀਂ ਖੜਦੇ।
ਸਹੀ ਗੱਲ ਵਾ।
ਹਨਾ ਦੀਦੀ?
ਹੁਣ ਅਮਨ ਸਬੂਤ ਹੋ ਗਿਆ ਸਾਹਮਣੇ, ਹਨਾ?
ਸਟੇਟਸ ਹੀ ਵੇਖੇ ਵੀ ਆਪਾਂ ਗਏ ਆ, ਸਾਡੇ ਸਟੇਟਸ ਹੀ ਵੇਖੇ, ਇਹਨੂੰ ਘਰੋਂ ਬਹਾਨਾ ਲਾ ਦਿੰਦੇ ਵੀ ਆਪਾਂ ਚੱਲੇ ਦਵਾਈ ਦਵੂਈ।
ਉਹ ਖਰਾਬ ਆ ਸੱਚੀ। ਹੈਂ? ਤੇ ਵੀਡੀਓ 'ਚ ਵੀ ਨਹੀਂ ਮੈਨੂੰ ਨਾਲ ਕਿਤੇ ਲੈ ਕੇ ਜਾਂਦੇ।
ਨਹੀਂ, ਨਾਲ ਖੜਨਾ।
ਰਿਐਲਿਟੀ 'ਚ ਵੀ ਨਹੀਂ ਨਾਲ
ਖੜਨਾ ਤੇ ਪੈਣਾ, ਕੈਮਰਾਮੈਨ।
ਕੈਮਰਾਮੈਨ ਤੇ ਨਹੀਂ ਬਣਾਉਣਾ, ਪਰ ਤੈਨੂੰ ਵੀਡੀਓ 'ਚ ਨਹੀਂ ਦੱਸਣਾ ਵੀ ਸਾਡੇ ਨਾਲ।
ਆਪਣੀ ਕਲਿੱਪ ਲੱਭ ਲਾ ਹੁਣ।
ਪਰ ਇਹ ਗੱਲ ਹੈਗੀ ਨਾ ਅਮਨ, ਤੈਨੂੰ ਲੈ ਜਾਣਗੇ ਤੇ ਚੱਲ ਤੂੰ ਵੀਡੀਓ ਬਣਾ ਲਈਂ, ਬਾਕੀ ਤੂੰ ਖਾਣਾ ਪੀਣਾ ਪੂਰਾ ਹੀ ਆ ਇਹਨਾਂ ਦੇ ਨਾਲ ਸਾਰਾ ਕੁਛ।
ਹਾਂ, ਬਸ ਤੂੰ ਵੀਡੀਓ 'ਚ ਨਹੀਂ ਆਉਣਾ।
ਸ਼ੋਅ ਨਹੀਂ ਕਰਨਾ ਤੈਨੂੰ ਸਾਹਮਣੇ ਵੀ ਅਮਨ ਆਈ ਆ ਨਾਲ।
ਦੀਆਂ ਗਾਲਾਂ ਖਾਣੀਆਂ, ਤੂੰ ਚੀਜ਼ਾਂ ਖਾ ਹੀ ਲੈਣੀਆਂ।
ਸਹੀ ਗੱਲ ਵਾ। ਵਾਕਿਆ ਅਮਨ ਟਾਈਮ ਤੋਂ ਪਹਿਲਾਂ ਆਉਂਦੀ, ਜਿੰਨੇ ਵਜੇ ਦਾ ਟਾਈਮ ਦਿੱਤਾ ਹੁੰਦਾ ਨਾ, ਉਸ ਤੋਂ ਪਹਿਲਾਂ ਆਉਂਦੀ ਆ।
ਲਾਗੇ ਵਾਲੇ ਸਾਰੇ ਲੇਟ ਹੁੰਦੇ ਆ।
ਹਾਂ, ਅਸੀਂ ਸੱਚੀ ਲੇਟ ਆਉਂਦੇ ਆ।
ਮੈਂ ਦੂਰੋਂ ਜਲਦੀ ਆ ਜਾਂਦੀ।
ਅਸੀਂ ਆਪਣੀ
ਸਾਰਿਆਂ ਨੇ ਪੁੱਛਣਾ ਕਿੰਨੀ ਕੁ ਦੂਰੋਂ ਆਉਂਦੀ।
ਜਿਹਨੇ ਨੌਕਰੀ ਕੀਤੀ ਹੁੰਦੀ ਨਾ, ਤਾਂ ਹੀ ਮੈਂ ਉਹਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੀ ਆ ਰੱਖਣ ਦੀ। ਉਹਨੂੰ ਟਾਈਮ
ਉਹਨੂੰ ਟਾਈਮ ਦੀ ਵੈਲਿਊ।
ਮੈਂ ਵੀ ਨੌਕਰੀ ਕੀਤੀ ਆ।
ਹਾਂ, ਤਾਂ ਹੀ ਤੇ ਕਿਹਾ।
ਪਰ ਤੁਹਾਨੂੰ ਹੈ ਨਹੀਂ ਗੀ।
ਮੈਂ ਪੁੱਛ ਲਾਂ ਦੀਦੀ ਨੂੰ।
ਨਹੀਂ, ਇਹ ਪਹਿਲਾਂ ਹੀ ਆਈ ਹੁੰਦੀ ਸੀ, ਉਧਰ ਐਨੀ ਕਦੋਂ।
ਮੈਂ ਪੁੱਛ ਲਾਂ।
ਉਹਦਾ ਨੌਕਰੀ ਤੇ ਮੈਂ ਵੀ ਨਹੀਂ।
ਉਧਰ ਘੰਟਾ
ਗੱਲ ਸੁਣੋ, ਤੁਸੀਂ ਤੇ ਨੌਕਰੀਆਂ ਕੀਤੀਆਂ ਤੇ ਮੈਂ ਤੇ ਨੌਕਰੀ ਕਰਨ ਡਈ ਆ ਅਜੇ ਵੀ ਸਗੋਂ।
ਟਾਈਮ ਨਾਲ ਆਉਂਦੇ ਵੇਖ ਲਓ।
ਉਹੋ ਤੇ ਗੱਲ ਕਰਦੀ ਆ। ਸੀਟੀ ਮਾਰ ਕੇ, ਸੀਟੀ ਮਾਰ ਵੇ ਕਿੱਦਾਂ ਗਾਣਾ?
ਸੀਟੀ ਮਾਰ ਕੇ ਬੁਲਾਉਣੋਂ ਹਟ ਜਾ।
ਅੱਛਾ।
ਸਾਡੀ ਗਲੀ ਗੇੜੇ ਲਾਉਣੋਂ ਹਟ ਜਾ।
ਵੰਗਾਂ ਛਣਕਾਉਣੋਂ ਹਟ ਜਾ, ਏਦਾਂ ਕੁਛ।
ਬੋਲੋ ਵੀ ਨਾ ਫਿਰ, ਪੂਰਾ ਟੌਪਿਕ ਬੋਲੋ।
ਸੀਟੀ ਮਾਰ ਕੇ ਬੁਲਾਉਣੋਂ ਹਟ ਜਾ।
ਮੈਨੂੰ ਰੋਜ਼ ਦੱਸਣਾ।
ਸਾਡੀ ਗਲੀ ਗੇੜੇ ਲਾਉਣੋਂ ਹਟ ਜਾ। ਹਨਾ? ਉਹ ਕਹਿੰਦਾ ਅੱਗੋਂ ਤੂੰ ਵੀ ਵੰਗਾਂ ਛਣਕਾਉਣੋਂ ਹਟ ਜਾ।
ਨਹੀਂ, ਗਾ ਕੇ ਸੁਣਾਓ ਨਾ।
ਮੈਨੂੰ ਨਹੀਂ ਆਉਂਦਾ।
ਸੁੱਖ ਤੂੰ ਬੋਲ, ਮੈਂ ਤੇਰੇ ਵੱਲ ਕੀਤਾ ਕੈਮਰਾ। ਚੱਲ ਜਿੱਦਾਂ ਹੈਗਾ ਇੱਧਰ ਮੂੰਹ ਕਰ, ਹੁਣ ਕਰਤਾ ਹੀ ਸਾਹਮਣੇ।
ਮੇਰਾ ਬੇਟਾ, ਮੇਰੀ ਆਵਾਜ਼ ਹੀ ਨਿਕਲਦੀ।
ਸੁੱਖ।
ਸੀਟੀ ਮਾਰ ਕੇ।
ਹਾਂਜੀ।
ਬੋਲ।
ਦੱਸ ਇਹ ਤਾਂ ਦੀਦੀ ਨੇ।
ਚੱਲ ਅਮਨ ਤੂੰ ਬੋਲ ਹੁਣ।
ਨਹੀਂ, ਦੱਸਤਾ ਹੁਣ ਬਸ।
ਲੈ।
ਓਦਾਂ ਸੁਣਾਵਾਂਗੀ।
ਉਹ ਤੁਸੀਂ ਫਿਰ ਜਦੋਂ ਜਿਹਦੀ ਬੰਦ ਕਰਤੀ ਨਾ ਗੱਲ, ਉਸ ਤਰ੍ਹਾਂ ਭਾਵੇਂ ਤੁਸੀਂ ਸਾਰੀਆਂ ਭੁੜਕਣ ਡਹਿ ਪੈਂਦੀਆਂ, ਆਪਣੀ ਮਰਜ਼ੀ ਤੇ ਆਈਆਂ।
ਓਦਾਂ ਸੁਣਾ ਦੂੰਗੀ, ਏਦਾਂ ਨਹੀਂ ਸੁਣਾ ਸਕਦੀ।
ਏਦਾਂ ਕੀ ਹੁੰਦਾ, ਝਾਕਾ ਆਉਂਦਾ?
ਹਾਏ ਹਾਏ, ਆਹ ਕੋਟੀ ਮੈਂ ਥੱਕ ਗਈ ਸਵੇਰੇ।
ਸਾਰਿਆਂ ਨੇ ਕਹਿਣਾ ਕਿੱਦਾਂ ਦੀ ਆਵਾਜ਼।
ਹਾਂ।
ਕੁਛ ਨਹੀਂ ਪਤਾ ਲੱਗਦਾ ਮੈਨੂੰ।
ਕੱਲੇ ਜਾਣੇ ਦੀ ਮੱਤ ਵੱਜੀ ਹੁੰਦੀ ਆ, ਸਹੀ ਗੱਲ ਵਾ।
ਜੇ ਮੈਂ ਬਾਹਰਲਾ ਵਿਹੜਾ ਝਾੜੂ ਲਾ ਆਉਂਦੀ ਆ, ਫਿਰ ਇੱਧਰਲਾ ਰਹਿੰਦਾ। ਜੇ ਮੈਂ ਇੱਥੋਂ ਲਾ ਦਿੰਦੀ ਆ, ਫਿਰ ਬਾਹਰਲੇ ਰਹਿ ਜਾਂਦੇ ਆ। ਫਿਰ ਮੈਂ ਉਧਰ ਰਸੋਈ ਦਾ ਕੰਮ ਕਰਨ ਲੱਗ ਜਾਂਦੀ ਆ। ਅੱਜ ਹੁਣ ਉਹ ਕਿੰਨਾ ਜਮਾ ਹੋਇਆ ਪਿਆ ਸੀਗਾ।
ਕੱਲ ਤੇ ਸਵਖਤੇ ਲਾਇਆ ਸੀ ਝਾੜੂ, ਜਿੱਦਾਂ ਕੱਲ ਬੜਾ ਸਾਫ਼ ਸੀ ਵਿਹੜਾ।
ਫਿਰ ਕੱਲ ਮੈਂ ਫਿਰ ਝਾੜੂ ਲਾਉਣ ਚੱਲੀ।
ਰਿੰਗ ਪਾ ਕੇ ਏਦਾਂ।
ਅੱਜ ਮੈਂ ਏਦਾਂ ਏਦਾਂ ਕਰਦੇ ਨਾ ਆਂਟੀ, ਉਦੋਂ ਮੇਰੀ ਰਿੰਗ ਨਹੀਂ ਦਿਖੀ।
ਕਿੱਥੇ ਆ ਰਿੰਗ ਹੁਣ?
ਭਾਬੀ ਜੀ, ਭਾਬੀ ਜੀ।
ਤੁਹਾਨੂੰ ਪਤਾ ਦਿਖਣ ਨਹੀਂ ਡਿਆ ਹੈ?
ਚੱਲ ਅੱਛਾ।
ਰਿੰਗ ਵਾਲੀ ਗੱਲ ਤੇ ਰਹਿ ਗਈ ਸੀ, ਹੈ ਦੀਦੀ? ਉਹ ਮੈਂ ਕਿਹਾ ਹੀ ਨਹੀਂ, ਹਾਂ ਦੀਦੀ ਮੰਗ ਕੇ ਪਾਈ ਆ। ਉਹ ਕਿਹਾ ਹੀ ਨਹੀਂ।
ਬੜਾ ਕੁ ਰਹਿ ਜਾਂਦਾ ਤੁਹਾਡਾ।
ਜ਼ਰੂਰੀ ਦੱਸਣਾ ਹੁੰਦਾ ਮੈਂ ਮੰਗ ਕੇ ਪਾਈ ਹੈ।
ਕਈ ਵਾਰੀ ਸੂਟ ਆਪਣਾ ਹੀ ਹੁੰਦਾ, ਬਗਾਨੇ ਦਾ ਦੱਸ ਦਈਦਾ।
ਆਂਹਦੇ ਹੁੰਦੇ ਆ, ਬਗਾਨਾ ਗਹਿਣਾ ਪਾਇਆ ਤੇ ਅੱਧਾ ਰੂਪ ਗਵਾਇਆ।
ਮੇਰਾ ਪੂਰਾ ਹੀ ਰੂਪ ਕਹਿ ਕਹਿ ਕੇ ਅੱਧਾ ਗਵਾ ਦਿੰਦੀ ਆ।
ਆਹੋ, ਹਾਂਜੀ। ਸਮਰੀਤ ਦੀ ਮੁੰਦਰੀ ਆ ਤੇ ਸੁੱਖ ਨੇ ਪਾਈ, ਚੋਰੀ ਕੀਤੀ ਆ। ਤੇ ਅੱਜ ਕੁੜੀ ਨੇ, ਸਮਰੀਤ ਨੇ ਪਹਿਲਾਂ ਹੀ ਪਾ ਲਈ, ਹੁਣ ਇਹ ਨਹੀਂ ਪਤਾ ਸੁੱਖ ਨੂੰ ਦਿੰਦੀ ਆ ਕਿ ਨਹੀਂ ਦਿੰਦੀ।
ਹੁਣ ਮੈਂ ਲੱਗੀ ਜੇ ਸੀਨ ਕਰਨ, ਚਾਹ ਜਿਹਨੇ ਬਣਾਉਣੀ ਬਣਾ ਲਈ।
ਤੁਹਾਨੂੰ ਪਤਾ, ਮੈਂ ਜਾ ਕੇ ਤਵਾ ਚੁੱਕਤਾ, ਪਾਣੀ ਰੱਖਣ ਲੱਗੀ ਚਾਹ ਦਾ।
ਅੱਛਾ, ਤੂੰ ਚਾਹ ਬਣਾਉਣ ਲੱਗੀ ਸੀ?
ਹਾਂ।
ਚੱਲ ਕੋਈ ਨਹੀਂ, ਚਾਹ ਬਣਾ ਲਾ ਫਿਰ। ਹਾਏ ਹਾਏ, ਤੂੰ ਤੇ ਭਾਂਡਿਆਂ ਦਾ ਹੀ ਬੜਾ ਖੜਾਕ ਕਰਤਾ।
ਕੁਚੱਜੀ ਨੂੰਹ ਹੋਈ ਓਏ।
ਕੁਚੱਜੀ ਨੂੰਹ, ਪਤਾ ਆਪਣੇ ਆਪ ਨੂੰ ਕਿੰਨੀ ਸੁਚੱਜੀ ਸਮਝਦੀ ਆ ਇਹ।
ਮੈਂ ਕੁਚੱਜੀ ਆ, ਮੈਂ ਨਹੀਂ ਸੁਚੱਜੀ ਹੈਗੀ।
ਜਦੋਂ ਏਦਾਂ ਜਦੋਂ ਮੈਨੂੰ ਗੁੱਸਾ ਹੁੰਦਾ ਨਾ, ਉਦੋਂ ਭਾਂਡੇ ਏਦਾਂ ਵੱਜਣ ਡਏ ਹੁੰਦੇ ਟਕ ਟਕ ਟਕ।
ਨਹੀਂ, ਆ ਮੈਂ ਬਾਲਟੀ ਚੁੱਕੀ।
ਹਾਏ ਹਾਏ।
ਇਹਦੇ ਵਿੱਚ ਹੁਣ ਮੈਂ ਰਿੜਕਿਆ ਜੇ ਘਿਓ।
ਨਹੀਂ, ਕਿੰਨਾ ਸੋਹਣਾ ਪਤੀਲਾ ਹੁਣ ਲਿਆਂਦਾ ਵਾ?
ਨਹੀਂ, ਇਹ ਰਮਨ ਦੀਦੀ ਕੋਲੋਂ ਮੰਗਿਆ ਵਾ।
ਅੱਛਾ।
ਬਗਾਨਾ ਗਹਿਣਾ।
ਕਹਿ ਮੈਂ ਝੂਠ ਨਹੀਂ ਬੋਲਦੀ, ਜਿਹੜੀ ਗੱਲ ਸਹੀ ਸਹੀ ਆ।
ਸਹੀ ਗੱਲ ਆ, ਸਾਡੀ ਮਧਾਣੀ ਖਰਾਬ ਹੋਈ ਸੀ, ਜਦੋਂ ਉਹਨਾਂ ਦੀ ਖਰਾਬ ਹੋਈ, ਉਹਨਾਂ ਨੇ ਸਾਡੀ ਮੰਗ ਲਈ, ਹੁਣ ਸਾਡੀ ਖਰਾਬ ਹੋਈ, ਹੁਣ ਅਸੀਂ ਉਹਨਾਂ ਦੇ ਵਾਲੇ ਤੇ ਉੱਤੇ ਧਰਨਾ ਸੀ ਇੰਡਕਸ਼ਨ ਤੇ।
ਤੇ ਇਹਦੇ ਵਿੱਚ ਮਧਾਣੀ ਆ ਜਾਂਦੀ ਹੋਣੀ ਬੜੀ ਵਧੀਆ, ਡੂੰਘਾ ਵਾ।
ਹਾਂ, ਮਧਾਣਾ ਆਉਂਦਾ ਵੱਡਾ।
ਅੱਛਾ। ਡੂੰਘੀ ਆ ਨਾ ਤਾਂ ਕਰਕੇ।
ਹਾਂ।
ਹਾਂਜੀ, ਹੁਣ ਤੁਸੀਂ ਪਾ ਲਈ ਆ?
ਇੱਕ ਦਿਨ ਕੱਲਾ ਮੰਗ ਲਿਆ।
ਹੈਂ?
ਗੱਲ ਸੁਣੋ, ਇੱਕ ਦਿਨ ਕੱਲਾ ਮੰਗ ਲਿਆ।
ਹਾਂ।
ਇਹਦਾ ਆਹ ਬੜਾ ਲੰਮਾ ਨਾ, ਸਾਡੀ ਦਾ ਇੰਨਾ ਇੰਨਾ ਸੀਗਾ। ਤੇ ਫੁੱਲ ਵੀ ਇਹਦਾ ਵੱਡਾ ਵਾ, ਉਹਦਾ ਫੁੱਲ ਵੀ ਇੰਨਾ ਕੁ।
ਨਹੀਂ, ਇਹ ਉੱਚੀ ਹੋ ਜਾਂਦੀ ਹੁੰਦੀ।
ਹੈਂ?
ਇਹ ਉੱਚੀ ਹੋ ਜਾਂਦੀ ਖੋਲ੍ਹ ਕੇ ਪੇਚ।
ਤੇ ਉਹਨੇ ਕਿੰਨੇ ਪੰਗੇ ਲੈਣੇ ਸੀਗੇ? ਮੈਂ ਇੱਕ ਉਹਦੇ ਚੋਂ, ਇੱਕ ਭਾਂਡੇ ਚੋਂ ਕੱਢਾਂ, ਦੂਜੇ ਚ ਪਾਵਾਂ, ਦੂਜੇ ਚ ਵੀ ਨਾ ਇਹ ਲੱਗੇ, ਇੰਨਾ ਬਾਹਰ ਆ ਜੇ। ਮੈਂ ਕਿਹਾ, ਹਾਏ, ਇਹਨੂੰ ਕੀ ਹੋ ਗਿਆ?
ਉਹ ਵਿੱਚ ਵੱਜਦਾ ਹੋਣਾ ਨਾ ਇਹਦਾ।
ਹੈਂ?
ਵਿੱਚ ਵੱਜਦਾ ਹੋਣਾ।
ਲੱਗਦਾ ਹੀ ਨਹੀਂ ਸੀਗਾ।
ਆਵੇ ਲੌਕ ਉਹਦਾ, ਆਵੇ ਲੌਕ ਤੇਰੇ ਆਵੇ।
ਆਹੋ।
ਇਹਦਾ ਪੇਚ ਖੋਲ੍ਹ ਕੇ ਤਾਂਹ ਕਰ ਲੈਣਾ, ਉੱਚਾ ਹੋ ਜਾਣਾ ਉਹਨੇ।
ਇੰਨਾ ਟਾਈਮ ਨਹੀਂ ਹੁੰਦਾ ਉਹਨਾਂ ਕੋਲ, ਆ ਵੀ ਹੈਗਾ ਵਾ, ਵਿੱਚ ਲੱਗ ਜਾਂਦਾ ਇਹਦੇ।
ਅੱਛਾ।
ਹਾਂ, ਫਿਰ ਮੈਂ ਦੀਦੀ ਨੂੰ ਫੋਨ ਕੀਤਾ, ਮੈਂ, "ਦੀਦੀ, ਇਹ ਤੇ ਵੱਡਾ ਹੀ ਬੜਾ ਵਾ।" ਕਹਿੰਦੀ, "ਇਹ ਮਧਾਣਾ ਵਾ।"
ਮਧਾਣਾ ਵਾ। ਹੁਣ ਆ ਗਿਆ ਸੈੱਟ ਵਿੱਚ ਇਹਦੇ।
ਹਾਂ, ਫਿਰ ਉਹਨੇ ਆਹ ਘੱਲਿਆ ਤੇ ਫਿਰ ਲੱਗਾ।
ਹੁਣ ਇੱਕ ਮਿਆਨ 'ਚ ਦੋ ਤਲਵਾਰਾਂ ਹੋ ਗਈਆਂ ਨਾ, ਵਧੀਆ ਕੰਮ ਹੋ ਗਿਆ।
ਫਿਰ ਚੱਲ। ਹੈ ਵੀ ਜ਼ਿਆਦਾ ਸੀਗਾ।
ਜ਼ਿਆਦਾ ਸੀ।
ਫਿਰ ਮੈਂ ਉਹਨੂੰ ਘਿਓ ਵੀ ਬਣਾਤਾ।
ਅੱਛਾ।
ਮੈਂ ਫਿਰ ਮੱਖਣ ਨਹੀਂ ਰੱਖਿਆ।
ਅੱਜ ਤੇ ਸਿਆਣੀ ਧੀ ਬਣ ਗਈ, ਸਾਰਾ ਕੰਮ ਦੁੱਧ ਤੋਂ ਬਣਨ ਵਾਲੀਆਂ ਸਾਰੀਆਂ ਚੀਜ਼ਾਂ ਤਿਆਰ ਕਰਤੀਆਂ।
ਕਰਤੀਆਂ, ਇਹਨੇ ਰਿਕਾਰਡ ਤੋੜ ਤੇ
ਬਣਨਾ ਹੀ ਪੈਂਦਾ।
ਠੀਕ, ਠੀਕ ਆ।
ਪਰ ਅੱਜ ਮੈਂ ਝਾੜੂ ਲਾਇਆ।
ਹੈਂ?
ਫਿਰ ਝਾੜੂ ਸਮਰੀਤ ਨੇ ਲਾਇਆ।
ਇਹ ਕਿੱਦਾਂ?
ਅੱਛਾ, ਸ਼ਾਬਾਸ਼।
ਨੀ ਮੇਰੀ।